ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ ਬੋਲਦਾ ਪੰਜਾਬ ਤੁਹਾਡਾ ਸਵਾਗਤ ਹੈ। ਬੋਲਦਾ ਪੰਜਾਬ ਦੇ ਵਿੱਚ ਅਸੀਂ ਗੱਲ ਕਰਾਂਗੇ ਅੱਜ ਕਿਸਾਨਾਂ ਦੀ। ਬੀਤੇ ਦਿਨੀ ਜੇਕਰ ਗੱਲ ਕੀਤੀ ਜਾਵੇ, ਪਿਛਲੇ ਲੰਬੇ ਸਮੇਂ ਦੇ ਦੌਰਾਨ ਸ਼ੰਭੂ ਤੇ ਖਨੌਰੀ ਬਾਰਡਰ ਜਿਹੜਾ ਲਗਾਤਾਰ ਬੰਦ ਪਿਆ ਸੀ, ਤਾਂ ਆਖਰਕਾਰ ਵੱਡੀ ਜਿਹੜੀ ਰਾਹਤ ਹੈ ਲੋਕਾਂ ਨੂੰ ਮਿਲੀ ਹੈ, ਸ਼ੰਭੂ ਬਾਰਡਰ ਜਿਹੜਾ ਖੁਲਾਇਆ ਗਿਆ, ਜਿਹਦੇ ਕਰਕੇ ਕਿਸਾਨ ਜਿਹੜੇ ਨੇ, ਕੁਝ ਜਿਹੜੇ ਕਿਸਾਨ ਨੇ ਉਹ ਜੇਲ੍ਹਾਂ ਦੇ ਵਿੱਚ ਹੀ ਬੰਦ ਨੇ। ਪਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਨੇ ਕੁਝ ਵੱਡੇ ਲੀਡਰਾਂ ਦੇ ਨਾਲ ਜਿਹੜੀ ਹੈ, ਕਿਸਾਨ ਆਗੂਆਂ ਦੇ ਨਾਲ ਜਿਹੜੀ ਹੈ ਮੀਟਿੰਗ ਸੱਦੀ ਸੀ, ਪਰ ਉਸ ਮੀਟਿੰਗ ਦੇ ਵਿੱਚ ਕਿਸਾਨ ਆਗੂ ਜਿਹੜੇ ਨੇ ਕੁਝ ਨਹੀਂ ਪਹੁੰਚੇ। ਕਾਰਨ ਕੀ ਹੈ, ਕਿਉਂ ਮੀਟਿੰਗ ਬੁਲਾਈ ਗਈ ਸੀ, ਇਸ ਦੇ ਮਾਇਨੇ ਕੀ ਨੇ, ਅਸੀਂ ਤੁਹਾਨੂੰ ਪੂਰਾ ਜਿਹੜਾ ਨਿਚੋੜਾ ਅੱਜ ਬੋਲਦਾ ਪੰਜਾਬ ਦੇ ਵਿੱਚ ਕੱਢਾਂਗੇ। ਮੇਰੇ ਨਾਲ ਸਾਰੀ ਜਾਣਕਾਰੀ ਦੇਣ ਦੇ ਲਈ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਰੁਪਾਣਾ ਜੀ, ਸਭ ਤੋਂ ਪਹਿਲਾਂ ਮੈਨੂੰ ਦੱਸੋ ਵੀ ਜਿਹੜਾ ਅੱਜ ਇੱਕ ਪਾਸੇ ਜਿਹੜੇ ਨੇ ਗੱਲ ਕੀਤੀ ਜਾਵੇ ਕਿਸਾਨ ਜੇਲ੍ਹਾਂ ਦੇ ਵਿੱਚ ਬੰਦ ਨੇ, ਤੇ ਦੂਜੇ ਪਾਸੇ ਜੇਕਰ ਐਸਕੇਐਮ ਦੀ ਗੱਲ ਕੀਤੀ ਜਾਵੇ ਤਾਂ ਮੀਟਿੰਗ ਬੁਲਾਈ ਗਈ ਸੀ, ਕਿ ਮੀਟਿੰਗ ਦੇ ਵਿੱਚ ਉਹ ਸ਼ਾਮਲ ਹੋਏ ਨੇ? ਕੋਈ ਮੀਟਿੰਗ ਦਾ ਸਿੱਟਾ ਨਿਕਲਿਆ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਕੋਈ ਹੰਗਾਰਾ ਭਰਿਆ?
ਦੇਖੋ ਇਦਾਂ ਅਮਰਜੀਤ ਵੀ ਇੱਕ ਤਾਂ ਤੁਸੀਂ ਗੱਲ ਕੀਤੀ ਹੈ ਖਨੌਰੀ ਤੇ ਸ਼ੰਭੂ।
ਹੂੰ
ਖਨੌਰੀ ਤੇ ਸ਼ੰਭੂ ਬਾਰਡਰ ਜਿਹੜੇ ਜਦੋਂ ਖਾਲੀ ਕਰਾਏ, ਉਸ ਤੋਂ ਪਹਿਲਾਂ ਵੱਡੇ ਜਿਹੜੇ ਕਿਸਾਨ ਲੀਡਰ ਸੀਗੇ ਦੋਨੋਂ ਜਥੇਬੰਦੀਆਂ ਦੇ, ਉਹਦੇ ਚ ਐਸਕੇਐਮ ਗੈਰ ਰਾਜਨੀਤਿਕ ਤੇ ਐਸਕੇਐਮ ਜਿਹੜਾ ਦੂਜਾ ਕੇਐਮਐਮ, ਉਹ ਸਾਰੇ ਡਿਟੇਨ ਕੀਤੇ, ਗ੍ਰਿਫਤਾਰ ਕੀਤੇ।
ਹੂੰ ਹੂੰ
ਸਿਰਫ ਇੱਕੋ ਵੱਡੇ ਲੀਡਰ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਨੇ ਭੁੱਖ ਹੜਤਾਲ ਰੱਖੀ ਸੀ, ਉਹਨਾਂ ਨੂੰ ਹਸਪਤਾਲ ਪਹੁੰਚਾਇਆ।
ਜੀ,
ਬਾਕੀ ਦੇ ਸਾਰੇ ਜਿੰਨੇ ਲੀਡਰ ਹੈ ਸਾਰਿਆਂ ਨੂੰ ਜੇਲ੍ਹ 'ਚ ਬੰਦ ਕੀਤਾ।
ਹੂੰ
ਉਸ ਤੋਂ ਬਾਅਦ ਅਗਲੇ ਦਿਨ ਜਦੋਂ ਇਹਨਾਂ ਨੇ 10-11 ਵਜੇ ਤੱਕ ਟਾਈਮ ਸੀਗਾ ਵੀ ਪੂਰੇ ਪੰਜਾਬ ਦੇ ਵਿੱਚ ਅਸੀਂ 20 ਤਰੀਕ ਨੂੰ ਵੀ ਜਿਹੜੇ 11 ਵਜੇ ਜਾਮ ਲਾਉਣੇ ਆ, ਤਾਂ ਉੱਥੇ ਵੀ ਵੱਧ ਤੋਂ ਵੱਧ ਜਿੰਨੇ ਕਿਸਾਨ ਗ੍ਰਿਫਤਾਰ ਕੀਤੇ ਸਾਰਿਆਂ ਨੂੰ, ਕਿਸੇ ਨੂੰ ਨਾਭਾ ਜੇਲ੍ਹ 'ਚ, ਕਿਸੇ ਨੂੰ ਪਟਿਆਲਾ 'ਚ, ਕਿਸੇ ਨੂੰ ਕਿਸੇ ਪੂਰੇ ਪੰਜਾਬ ਦੇ ਵੱਖ-ਵੱਖ ਇਲਾਕਿਆਂ ਜੇਲ੍ਹਾਂ ਦੇ ਵਿੱਚ ਭੇਜ ਦਿੱਤਾ।
ਹੂੰ
ਲਾਈ 751 ਸਾਰਿਆਂ ਤੇ। ਹੁਣ ਇੱਕ ਪਾਸੇ ਤਾਂ ਉਹਨਾਂ ਦੋਨੋਂ ਵੱਡੀਆਂ ਫੋਰਮਾਂ ਜਿਨ੍ਹਾਂ ਨੇ ਸ਼ੰਭੂ ਤੇ ਖਨੌਰੀ ਦੋ ਪੰਜਾਬ ਹਰਿਆਣਾ ਦੇ ਵੱਡੇ ਬਾਰਡਰ ਜਿਹੜੇ ਉਹ ਘੇਰ ਕੇ ਪਿਛਲੇ ਸਵਾ ਸਾਲ ਤੋਂ ਰੱਖੇ ਹੋਏ ਸੀ, ਉਹਨਾਂ ਨੂੰ ਜੇਲ੍ਹ 'ਚ ਭੇਜ ਕੇ ਬਾਰਡਰ ਖੁਲਾਤੇ, ਤੇ ਦੂਜੇ ਪਾਸੇ ਵੱਡੀ ਜਥੇਬੰਦੀ ਐਸਕੇਐਮ, ਉਹਨਾਂ ਨੂੰ ਦੇਰ ਰਾਤ ਸੱਦਾ ਮਿਲ ਗਿਆ ਕਿ ਕੱਲ ਤੁਹਾਡੇ ਨਾਲ 4 ਵਜੇ ਮੀਟਿੰਗ ਕੀਤੀ ਜਾਊਗੀ।
ਹੂੰ ਹੂੰ
ਮੀਟਿੰਗ ਕਾਹਦੇ ਵਾਸਤੇ? ਕਿਸਾਨਾਂ ਦੇ ਮਸਲਿਆਂ ਤੇ। ਹੁਣ ਕਿਸਾਨ ਇੱਕ ਪਾਸੇ ਤਾਂ ਉਹਨਾਂ ਦੇ ਸਾਥੀ, ਦੇਖੋ ਬੇਸ਼ੱਕ ਜਥੇਬੰਦੀਆਂ ਦੀ ਆਪਸੀ ਤਕਰਾਰ ਹੋ ਸਕਦੀ ਆ, ਆਪਸੀ ਤਕਰਾਰ ਕੋਈ ਵੀ ਹੋਵੇ, ਰਾਜਨੀਤਿਕ ਤੌਰ ਤੇ, ਸਿਆਸੀ ਤੌਰ ਤੇ ਜਾਂ ਇਹਨਾਂ ਦੀ ਕਿਵੇਂ ਜਥੇਬੰਦਿਕ ਤੌਰ ਤੇ ਹੋ ਸਕਦੀ ਹੈ, ਪਰ ਜਦੋਂ ਇੱਕ ਜਥੇਬੰਦੀ ਸੰਘਰਸ਼ ਕਰ ਰਹੀ ਹੈ, ਦੂਜੀ ਜੇ ਸ਼ਾਮਲ ਨਾਲ ਨਹੀਂ ਵੀ ਹੈ, ਪਰ ਉਹ ਜਥੇਬੰਦੀ ਇਹ ਕਦੇ ਨਹੀਂ ਕਹੇਗੀ ਕਿ ਉਹ ਜਥੇਬੰਦੀ ਦਾ ਕੋਈ ਸਰਕਾਰ ਨੁਕਸਾਨ ਕਰੇ, ਜਾਂ ਬਿਲਕੁਲ ਬਿਲਕੁਲ ਸਮਰਥਨ ਤਾਂ ਉਹਨੂੰ ਦੇਣਾ ਹੀ ਪਏਗਾ।
ਹੂੰ ਆਪਣੇ ਵੱਲੋਂ ਤਾਂ ਸਮਰਥਨ ਦੇਵੇਗੀ। ਬਿਲਕੁਲ
ਤਾਂ ਹੁਣ ਦੂਜੇ ਪਾਸੇ ਨਾਲ ਦੀ ਨਾਲ ਤੁਸੀਂ ਜੇ ਪੰਜਾਬ ਸਰਕਾਰ, ਦੇਖੋ ਮੈਨੂੰ ਇਹ ਲੱਗ ਰਿਹਾ ਕਿ ਪੰਜਾਬ ਸਰਕਾਰ ਨੇ ਐਸਕੇਐਮ ਨੂੰ ਜਿਹੜਾ ਇਹ ਸੱਦਾ ਦਿੱਤਾ, ਹੈਗਾ ਸਹੀ ਹੈ, ਪਰ ਮੈਨੂੰ ਲੱਗ ਥੋੜੀ ਜਲਦਬਾਜ਼ੀ ਕਰਤੀ। ਜਲਦਬਾਜ਼ੀ ਇਸ ਕਰਕੇ ਕਰਤੀ ਵੀ ਜੇਕਰ ਇਹੀ ਸੱਦਾ ਥੋੜਾ ਜਿਹਾ 15 ਦਿਨ, 20 ਦਿਨ, 10 ਦਿਨ ਲੇਟ ਕਰ ਦਿੰਦੇ ਤਾਂ ਲੋਕਾਂ 'ਚ ਵੀ ਰੋਹ ਠੰਡਾ ਹੋ ਜਾਂਦਾ, ਜਿਹੜੇ ਕਿਸਾਨਾਂ ਦੇ ਵਿੱਚ ਰੋਸ ਆ ਉਹ ਵੀ ਠੰਡਾ ਹੋ ਜਾਂਦਾ। ਅਗਰ ਅੱਜ ਇਹੀ ਕਿਸਾਨ ਲੀਡਰ ਸਰਕਾਰ ਨਾਲ ਮੀਟਿੰਗ ਕਰਨ ਚਲੇ ਜਾਂਦੇ ਐਸਕੇਐਮ ਦੇ, ਤਾਂ ਲੋਕਾਂ ਦੇ ਵਿੱਚ ਇੱਕ ਸੁਨੇਹਾ ਜਾਣਾ ਸੀ ਕਿ ਇਹਨਾਂ ਨੇ ਖੁਸ਼ੀ ਮਨਾਈ ਹੈ, ਇਹਨਾਂ ਨੇ ਸ਼ਹਿ ਦੇ ਕੇ ਬਾਰਡਰ ਖਾਲੀ ਕਰਾਏ ਆ, ਕਿਉਂਕਿ ਇਹਨਾਂ ਨੇ ਤਾਂ ਪਹਿਲਾਂ ਹੀ ਆਪਸੀ ਜਥੇਬੰਦੀਆਂ ਦੀ ਨਹੀਂ ਮੰਨਦੀ। ਤਾਂ ਇਸ ਕਰਕੇ ਮੈਨੂੰ ਲੱਗਦਾ ਵੀ ਇਹਨਾਂ ਨੇ ਆਪਣੇ ਪੱਧਰ ਤੇ ਜੋ ਕੀਤਾ ਉਹ ਠੀਕ ਕੀਤਾ। ਜੋਗਿੰਦਰ ਸਿੰਘ ਉਗਰਾਹਾਂ ਜਿਹੜੇ ਕਿਸਾਨ ਯੂਨੀਅਨ ਦੇ ਵੱਡੇ ਆਗੂ ਨੇ, ਉਹਨਾਂ ਨੇ ਅੱਜ ਸਵੇਰੇ ਹੀ ਜਿਹੜਾ ਸੋਸ਼ਲ ਮੀਡੀਆ ਤੇ ਆਪ ਅੱਗੇ ਆ ਕੇ ਉਹਨਾਂ ਨੇ ਮਨਾ ਕਰਤਾ ਸੀ ਔਰ ਉਹਨੇ ਇੱਕ ਦੋ ਵੱਡੀਆਂ ਗੱਲਾਂ ਕਹੀਆਂ ਸੀਗੀਆਂ। ਉਹ ਕਿਹਾ ਕੀ ਆ, ਉਹ ਆਪਾਂ ਥੋੜਾ ਦਰਸ਼ਕਾਂ ਨੂੰ ਜ਼ਰੂਰ ਦੱਸਾਂਗੇ, ਉਹਨਾਂ ਨੇ ਪਹਿਲਾਂ ਸੁਣ ਵੀ ਲੈਣ ਇੱਕ ਵਾਰੀ, ਆਪਾਂ ਉਹਦੇ ਮਾਇਨੇ ਕੀ ਆ ਉਹ ਵੀ ਜ਼ਰੂਰ ਦੱਸਾਂਗੇ। ਇੱਕ ਵਾਰ ਆਪਾਂ ਦੇਖੋ ਜੋਗਿੰਦਰ ਸਿੰਘ ਉਗਰਾਹਾਂ ਨੇ ਕਿਹਾ ਕੀ ਹੈ।
ਸਤਿਕਾਰਯੋਗ ਸਾਥੀਓ, 19 ਮਾਰਚ ਵਾਲੇ ਦਿਨ ਸ਼ੰਭੂ ਤੇ ਖਨੌਰੀ ਬਾਰਡਰ ਦੇ ਆਗੂਆਂ ਨੂੰ ਕੇਂਦਰੀ ਮੰਤਰੀਆਂ ਵੱਲੋਂ ਤੇ ਪੰਜਾਬ ਦੇ ਮੰਤਰੀਆਂ ਵੱਲੋਂ ਗੱਲਬਾਤ ਸੱਦਾ ਦੇ ਕੇ ਵਾਪਸ ਆਉਂਦਿਆਂ ਨੂੰ ਗ੍ਰਿਫਤਾਰ ਕੀਤਾ ਤੇ ਉਸੇ ਰਾਤ ਸ਼ੰਭੂ ਤੇ ਖਨੌਰੀ ਬਾਰਡਰ ਤੇ ਬੈਠੇ ਲੋਕਾਂ ਨੂੰ ਹਿਰਾਸਤ ਵਿੱਚ ਲਿਆ ਤੇ ਉਹਨਾਂ ਦੇ ਸਾਜੋ ਸਮਾਨ ਨੂੰ ਖਤਾਨਾਂ ਦੇ ਵਿੱਚ ਸੁੱਟਿਆ ਗਿਆ ਤੇ ਸਮਾਨ ਉੱਥੋਂ ਚੋਰੀ ਵੀ ਕੀਤਾ ਗਿਆ। ਤੇ ਇਸ ਹਾਲਤ ਦੇ ਵਿੱਚ ਕੱਲ ਰੋਸ ਪ੍ਰਦਰਸ਼ਨ ਹੋਏ, ਉਦੋਂ ਵੀ ਬਹੁਤ ਸਾਰੇ ਆਗੂਆਂ ਨੂੰ, ਜਿਹੜੀਆਂ ਸੰਯੁਕਤ ਮੋਰਚੇ ਜਾਂ ਜਥੇਬੰਦੀਆਂ ਦੇ ਆਗੂ ਬੈਠੇ ਸੜਕਾਂ ਤੇ ਜਾਂ ਡੀਸੀ ਦਫ਼ਤਰਾਂ 'ਚ, ਉਹਨਾਂ ਨੂੰ ਵੀ ਚੱਕ ਕੇ ਗ੍ਰਿਫਤਾਰ ਕਰ ਲਿਆ ਗਿਆ। ਇਹ 20 ਤਰੀਕ ਦੀ ਘਟਨਾ ਹੈ ਤੇ 20 ਨੂੰ ਹੀ ਪੰਜਾਬ ਸਰਕਾਰ ਨੇ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ ਨੂੰ ਸੱਦਾ ਪੱਤਰ ਗੱਲਬਾਤ ਵਾਸਤੇ ਦਿੱਤਾ। ਇਸ ਤੋਂ ਪਹਿਲਾਂ 3 ਮਾਰਚ ਨੂੰ ਮੁੱਖ ਮੰਤਰੀ ਸਾਹਿਬ ਗੱਲਬਾਤ ਅੱਧ ਵਿਚਾਲੋਂ ਵਾਕਆਊਟ ਕਰਕੇ ਚਲੇ ਗਏ। ਜਾਣੀ ਇਹਨਾਂ ਹਾਲਤਾਂ ਦੇ ਵਿੱਚ ਸਵਾਲ ਇਹ ਉੱਠਦਾ ਹੈ ਕਿ ਮੀਟਿੰਗ ਕਰਨੀ ਵਾਜਬ ਹੈ ਕਿ ਨਹੀਂ। ਬਸ ਇਹ ਗੱਲ ਸਾਫ਼ ਹੈ ਕਿ ਕਿਸੇ ਵੀ ਗੱਲ ਦਾ ਹੱਲ ਮੀਟਿੰਗ ਤੋਂ ਬਗੈਰ ਨਹੀਂ ਹੋ ਸਕਦਾ। ਮੀਟਿੰਗ ਦੇ ਵਿੱਚ ਮੀਟਿੰਗ ਕਰਨ ਵਾਸਤੇ ਸਰਕਾਰ ਦੀ ਤੇ ਜਨਤਕ ਜਥੇਬੰਦੀਆਂ ਦੇ ਵਿਚਾਲੇ ਮਾਹੌਲ ਰੈਲਾ ਹੋਵੇ, ਪਹਿਲਾਂ ਇਸ ਗੱਲ ਦੀ ਲੋੜ ਹੈ, ਉਦੋਂ ਬਾਅਦ ਮੀਟਿੰਗ ਦੇ ਵਿੱਚ ਬੈਠਿਆ ਜਾ ਸਕਦਾ ਹੈ। ਮੁੱਖ ਮੰਤਰੀ ਸਾਹਿਬ ਸਾਰੇ ਪੰਜਾਬ ਦੇ ਲੋਕਾਂ ਦੇ ਮੁੱਖ ਮੰਤਰੀ ਹੈ, ਉਹ ਆਪਦੀ ਜ਼ਿੰਮੇਵਾਰੀ ਨੂੰ ਸਮਝਦਿਆਂ ਹੋਇਆਂ ਉਹ ਗੱਲਬਾਤ ਵਿੱਚ ਬੈਠਣ ਤੇ ਜਿੱਥੋਂ ਗੱਲਬਾਤ ਸਾਡੀ ਰੁਕੀ ਹੈ ਉੱਥੋਂ ਗੱਲਬਾਤ ਚਲਾਉਣ। ਇਹ ਸਾਡੀ ਇੱਛਾ ਹੈ, ਇਹ ਸਾਡੀ ਭਾਵਨਾ ਹੈ।
ਗੱਲਬਾਤ ਵਿੱਚੋਂ ਨਹੀਂ ਭੱਜਿਆ ਜਾ ਸਕਦਾ। ਬਹੁਤ ਸਾਰੇ ਲੋਕਾਂ ਦੇ ਸਵਾਲ ਉੱਠਦੇ ਨੇ ਕਿ ਜੇ 19 ਤਰੀਕ ਵਾਲੇ ਗੱਲਬਾਤ ਕਰਨ ਵਾਲੇ ਆਗੂਆਂ ਨੂੰ ਸਰਕਾਰ ਨੇ ਗ੍ਰਿਫਤਾਰ ਕਰ ਲਿਆ, ਜੋ 21 ਤਰੀਕ ਨੂੰ ਗੱਲਬਾਤ ਕਰਨ ਜਾ ਰਹੇ ਨੇ, ਕੀ ਗਰੰਟੀ ਹੈ ਵੀ ਇਹਨਾਂ ਨੂੰ ਗ੍ਰਿਫਤਾਰ ਨਹੀਂ ਕਰਨਗੇ? ਤੇ ਦੂਜੀ ਗੱਲ, 21 ਤਰੀਕ ਵਾਲੀ ਮੀਟਿੰਗ ਕਿਸੇ ਤਰ੍ਹਾਂ ਵੀ ਇਹਨਾਂ ਹਾਲਤਾਂ ਦੇ ਵਿੱਚ ਕਰਨ ਦੀ ਕੋਈ ਤੁਕ ਨਹੀਂ ਬਣਦੀ, ਕਿਉਂਕਿ ਅਜੇ ਤਾਂ ਉਹਨਾਂ ਦੇ ਸਮਾਨ ਇੱਕ ਦਿਖਾ ਰਹੇ ਨੇ ਸੋਸ਼ਲ ਮੀਡੀਆ ਦੇ ਵਿੱਚ, ਇੱਕ ਗਰਾਊਂਡ ਦੇ ਵਿੱਚ ਟਰਾਲੀਆਂ ਉਹਨਾਂ ਦੀਆਂ ਸਿੱਟੀਆਂ ਪਈਆਂ ਨੇ, ਸਮਾਨ ਉਹਨਾਂ ਦਾ ਸਿੱਟਿਆ ਪਿਆ, ਉਹਨਾਂ ਦੇ ਹਵਾਲੇ ਨਹੀਂ ਕੀਤਾ ਹੈ। ਅਜੇ ਇਸ ਗੱਲ ਦਾ ਨਹੀਂ ਪਤਾ ਲੱਗ ਰਿਹਾ ਕਿ ਇਹਨਾਂ ਦੇ ਕਿੰਨੇ ਆਗੂ ਸਾਡੇ ਉਸ ਮੋਰਚਿਆਂ ਦੇ ਗ੍ਰਿਫਤਾਰ ਨੇ, ਕਿੰਨੇ ਕਿੱਥੇ ਨੇ, ਕਿੰਨੀ ਗਿਣਤੀ 'ਚ ਗ੍ਰਿਫਤਾਰ ਕੀਤਾ ਹੈ, ਇਸ ਗੱਲ ਦਾ ਨਹੀਂ ਪਤਾ ਲੱਗ ਰਿਹਾ। ਇਹਨਾਂ ਹਾਲਤਾਂ 'ਚ ਮੈਂ ਬੇਨਤੀ ਹੈ ਸਾਰੀਆਂ ਜਥੇਬੰਦੀਆਂ ਨੂੰ ਕਿ ਇਹਨਾਂ ਹਾਲਤਾਂ 'ਚ ਸਰਕਾਰ ਦੇ ਨਾਲ ਮੀਟਿੰਗ ਕਰਨੀ ਕਿਸੇ ਤਰ੍ਹਾਂ ਵਾਜਬ ਨਹੀਂ ਲੱਗਦੀ।
ਦੇਖੋ ਅਮਰਜੀਤ, ਗੱਲ ਇਹ ਵੀ ਜੋਗਿੰਦਰ ਸਿੰਘ ਉਗਰਾਹਾਂ ਨੇ ਇੱਕ ਤਾਂ ਇਹ ਕਿਹਾ ਕਿ ਸਾਨੂੰ ਹੁਣ ਵਿਸ਼ਵਾਸ ਕੀ ਆ ਕਿ ਸਾਡੀ ਗ੍ਰਿਫਤਾਰੀ ਨਹੀਂ ਹੋਊ। ਇਹਦਾ ਮਤਲਬ ਇਹ ਕਿ ਜੋਗਿੰਦਰ ਸਿੰਘ ਉਗਰਾਹਾਂ ਗ੍ਰਿਫਤਾਰੀ ਤੋਂ ਡਰ ਰਹੇ ਆ।
ਬਿਲਕੁਲ।
ਦੂਜਾ ਉਹਨਾਂ ਨੇ ਇਹ ਕਿਹਾ ਵੀ ਸਾਡੇ ਸਾਥੀਆਂ ਨੂੰ ਜੇਲ੍ਹ 'ਚ ਭੇਜਿਆ, ਅਸੀਂ ਮੀਟਿੰਗ ਕਰਨ ਕਿਉਂ ਜਾਈਏ? ਚਲੋ ਇਹ ਕਿੱਥੋਂ ਕਦੋਂ ਤੱਕ ਕਿਸੇ ਹੱਦ ਤੱਕ ਠੀਕ ਹੈ। ਇਹ ਉਹ ਲੀਡਰ ਐਸਕੇਐਮ ਦੇ ਗ੍ਰਿਫਤਾਰੀਆਂ ਦਾ ਸਮਾਂ ਵੀ ਹੰਢਾ ਚੁੱਕੇ ਆ। 15 ਦਿਨ ਪਹਿਲਾਂ ਇਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਸੀ।
ਬਿਲਕੁਲ।
ਗ੍ਰਿਫਤਾਰ ਕਰਕੇ ਇਹਨਾਂ ਦਾ ਜਿਹੜਾ ਪ੍ਰੋਗਰਾਮ ਸੀਗਾ ਚੰਡੀਗੜ੍ਹ ਚੱਲੋ ਦਾ, ਉਹ ਪ੍ਰੋਗਰਾਮ ਜਿਹੜਾ ਰੱਦ ਕੀਤਾ ਸੀਗਾ। ਅਸਫਲ ਰਹੇ ਪ੍ਰੋਗਰਾਮ ਕਰਨ ਦੇ ਵਿੱਚ। ਜਿੰਨੀਆਂ ਮਰਜ਼ੀ ਪੰਜਾਬ ਦੇ ਵਿੱਚ ਜਿਹੜਾ ਖੇਤੀ ਪ੍ਰਧਾਨ ਸੂਬਾ, ਕਿਸਾਨ ਜਥੇਬੰਦੀ ਇਹ ਗੱਲ ਕਹੀ ਜਾਣ ਕਿ ਅਸੀਂ ਸਭ ਤੋਂ ਵੱਡੇ ਆ। ਔਰ ਮੈਂ ਇੱਕ ਇਹੋ ਜਿਹੇ ਸਮੇਂ ਦੇ ਵਿੱਚ ਵੀ ਜੋ ਆਪਾਂ ਸਮੇਂ ਦਾ ਨਾਂ ਲਿਆ, ਮੈਂ ਦੇਖਿਆ ਕਿ ਇੱਕ ਵੱਡਾ ਕਿਸਾਨ ਆਗੂ ਇਹ ਗੱਲ ਕਹਿ ਰਹੇ ਸੀਗੇ ਕਿ ਐਸਐਸਪੀ ਨਾਲ ਸਾਡਾ ਮੀਟਿੰਗ ਕਰਨ ਦਾ ਕੱਦ ਹੀ ਨਹੀਂ, ਜੇ ਅਸੀਂ ਮੀਟਿੰਗ ਕਰਨੀ ਹੈ ਤਾਂ ਘੱਟੋ ਘੱਟ ਡੀਜੀਪੀ ਲੈਵਲ ਤੇ ਕਰਾਂਗੇ। ਮਤਲਬ ਇਹਨਾਂ ਦੇ ਇੰਨੀ ਕੁ ਲਾ ਲਓ ਵੀ ਹੁਣ ਕੀ ਹੈ, ਜਾਂ ਤਾਂ ਇਹ ਲਾ ਲਓ ਕਿ ਕਿਸਾਨਾਂ ਨੂੰ ਆਪਣੇ ਆਪ ਨੂੰ ਇਹ ਸਮਝਣ ਲੱਗ ਗਏ ਸੀ ਕਿ ਐਸਐਸਪੀ ਤੱਕ ਤਾਂ ਸਾਡਾ ਕੱਦ ਹੈ ਹੀ ਨਹੀਂ। ਜਦੋਂ ਕਿਸਾਨ ਧਰਨੇ ਤੇ ਸੰਘਰਸ਼ ਤੇ ਬੈਠੇ ਸੀਗੇ ਬਾਰਡਰ ਤੇ, ਤਾਂ ਉਸ ਟਾਈਮ ਦਿੱਲੀ 'ਚ ਉਹ ਕਹਿੰਦੇ ਕਿਸਾਨ ਕਹਿੰਦੇ ਸੀ ਪ੍ਰਧਾਨ ਮੰਤਰੀ ਖੁਦ ਸਾਡੇ ਨਾਲ ਗੱਲ ਕਰੇ। ਇਹ ਵੀ ਗੱਲ ਕਈ ਵਾਰ ਸਾਹਮਣੇ ਆਈ ਸੀ। ਤਾਂ ਸਰਕਾਰਾਂ ਨੂੰ ਇਹ ਗੱਲ ਕਈ ਵਾਰ ਮੈਨੂੰ ਲੱਗਦਾ ਮਹਿਸੂਸ ਹੋਣ ਲੱਗ ਗਿਆ ਸੀ ਕਿ ਸਾਡਾ ਕੱਦ ਹੁਣ ਬਹੁਤ ਵੱਡਾ ਹੋ ਗਿਆ ਔਰ ਪੰਜਾਬ ਦੇ ਵਿੱਚ ਸਰਕਾਰ ਦੇ ਨਾਲ ਨਾਲ ਕਿਸਾਨਾਂ ਦੀ ਸਰਕਾਰ ਪੈਰਲਲ ਚੱਲੇਗੀ। ਕੋਈ ਵੀ ਸਰਕਾਰ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰ ਸਕਦੀ ਕਿ ਤੁਸੀਂ ਉਹਨਾਂ ਦੇ ਅੱਗੇ ਜਿਹੜਾ ਤੁਹਾਡਾ ਬੋਲਣ ਦਾ ਲਹਿਜਾ, ਬੋਲਣ ਦਾ ਤੁਹਾਡਾ ਰਵੱਈਆ ਜਿਹੜਾ ਉਹ ਇੰਨਾ ਕੁ ਹੋਵੇ ਕਿ ਮੰਤਰੀ ਕੌਣ ਹੈ। ਅੱਜ ਵੀ ਮੈਂ ਇੱਕ ਕਿਸਾਨ ਆਗੂ ਦੇ ਮੂੰਹੋਂ ਇਹ ਗੱਲ ਸੁਣ ਰਿਹਾ ਸੀ ਕਿ ਅਸੀਂ ਮੰਤਰੀ ਨਾਲ ਮੀਟਿੰਗ ਹੀ ਨਹੀਂ ਕਰਨੀ, ਜੇ ਕਰਨੀ ਹੈ ਸਾਡੇ ਘੱਟੋ ਘੱਟ ਮੁੱਖ ਮੰਤਰੀ ਗੱਲ ਕਰੇ। ਗੱਲ ਕਰੋ ਠੀਕ ਹੈ ਕਿ ਵਸ ਮੁੱਖ ਮੰਤਰੀ ਦੀ, ਪਰ ਘੱਟੋ ਘੱਟ ਦਰਜਾ ਬਦਰਜਾ ਜਿਹੜੇ ਆਗੂ ਨੇ ਜਾਂ ਜਿਹੜੀਆਂ ਸੰਵਿਧਾਨਕ ਪੋਸਟਾਂ ਨੇ, ਤਾਂ ਉਹ ਵੀ ਇੱਕ ਤਾਂ ਤੁਹਾਡੇ ਨਾਲ ਮੀਟਿੰਗ ਕਰਨ ਦੇ ਲਈ ਤਾਂ ਹੈਗੀ ਹੈ ਸੰਵਿਧਾਨ, ਉਹਨਾਂ ਦਾ ਤਾਂ ਅਧਿਕਾਰ ਹੈ ਤੁਹਾਡੇ ਨਾਲ ਮੀਟਿੰਗ ਕਰਨ ਦਾ, ਇਹ ਗੱਲ ਹੈ। ਪਰ ਦੇਰ ਜਦੋਂ ਅੱਜ ਮੀਟਿੰਗ ਸਵੇਰੇ ਪਹਿਲਾਂ 11 ਵਜੇ ਐਸਕੇਐਮ ਨੇ ਕੀਤੀ, ਜੋਗਿੰਦਰ ਸਿੰਘ ਉਗਰਾਹਾਂ ਉਸ ਮੀਟਿੰਗ ਦਾ ਹਿੱਸਾ ਹੀ ਨਹੀਂ ਬਣੇ ਸ਼ਾਇਦ, ਉਹਨਾਂ ਨੇ ਪਹਿਲੇ ਕਹਿਤਾ ਸੀ ਕਿ ਮੈਂ ਮੀਟਿੰਗ ਜਾਣਾ ਨਹੀਂ। ਉਸ ਤੋਂ ਬਾਅਦ ਐਸਕੇਐਮ ਨੇ ਵੀ ਦੁਪਹਿਰ ਤੋਂ ਬਾਅਦ ਇਹ ਐਲਾਨ ਕਰਤਾ ਕਿ ਅਸੀਂ ਪੰਜਾਬ ਸਰਕਾਰ ਦੇ ਨਾਲ ਕੋਈ ਮੀਟਿੰਗ ਨਹੀਂ ਕਰਨੀ। ਔਰ ਦੂਜਾ, 26 ਜਿਹੜੀ ਮਾਰਚ ਹੈ ਉਹਦਾ ਇੱਕ ਵਿਧਾਨ ਸਭਾ ਦਾ ਘਿਰਾਓ ਰੱਖਿਆ ਸੀ, ਉਹ ਘਿਰਾਓ ਦਾ ਪ੍ਰੋਗਰਾਮ ਵੀ ਰੱਦ ਕਰਤਾ, ਕਿਉਂਕਿ ਕਿਸਾਨਾਂ ਨੂੰ ਸ਼ਾਇਦ ਗ੍ਰਿਫਤਾਰੀ ਦਾ ਡਰ ਹੋਵੇ। ਜੇਕਰ ਅਸੀਂ 20 ਉਹ ਜਿਹੜਾ 26 ਦਾ ਪ੍ਰੋਗਰਾਮ ਜਿਹੜਾ ਕਰਾਂਗੇ ਤਾਂ ਹੋ ਸਕਦਾ ਉਸ ਤੋਂ ਇੱਕ ਦਿਨ ਦੋ ਦਿਨ ਪਹਿਲਾਂ ਸਾਡੀਆਂ ਵੀ ਗ੍ਰਿਫਤਾਰੀਆਂ ਜਿਹੜੀਆਂ ਹੋ ਜਾਣ।
ਇੱਕ ਰਮਾਣਾ ਜੀ, ਮੇਰਾ ਇਹ ਸਵਾਲ ਹੈ, ਕਿਉਂਕਿ ਦਰਸ਼ਕ ਸੋਚਦੇ, ਕਿਉਂਕਿ ਪਹਿਲਾਂ ਨਾ ਹਮੇਸ਼ਾ ਹੁੰਦਾ ਸੀ ਵੀ ਜਦੋਂ ਕਿਸਾਨ ਕੋਈ ਧਰਨਾ ਪ੍ਰਦਰਸ਼ਨ ਕਰਦੇ ਸੀ ਤਾਂ ਸਕਸੈਸਫੁਲ ਹੋ ਜਾਂਦਾ ਸੀ, ਪਰ ਹੁਣ ਜੇਕਰ ਗੱਲ ਕੀਤੀ ਜਾਵੇ, ਜਦੋਂ ਇਹ ਹੋਇਆ ਸ਼ੰਭੂ ਬਾਰਡਰ ਦੀ ਗੱਲ ਕੀਤੀ ਜਾਵੇ, ਇਹ ਹਾਲਾਤ ਬਣੇ ਨੇ, ਤੁਸੀਂ ਦੇਖਿਆ ਰਾਤੋਂ ਰਾਤ ਜਿਹੜਾ ਸਾਰਾ ਉਹਨਾਂ ਦਾ ਜਿਹੜਾ ਸਮਾਨ ਹੈ ਚੁਕਾਇਆ ਗਿਆ, ਸਾਰਾ ਰਸਤਾ ਖਾਲੀ ਕਰਵਾਇਆ ਗਿਆ।
ਹੂੰ ਹੂੰ
ਮੈਨੂੰ ਲੱਗਦਾ ਹੁਣ ਕਿਸਾਨ ਜਥੇਬੰਦੀਆਂ ਵੀ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੁਣ 100 ਵਾਰ ਸੋਚਣਗੀਆਂ ਧਰਨਾ ਪ੍ਰਦਰਸ਼ਨ ਕਰਨ ਦੇ ਲਈ, ਤੇ ਉਹਨਾਂ ਨੇ ਜਿਹੜੇ ਕਿਸਾਨ ਜਥੇਬੰਦੀਆਂ ਦੇ ਨਾਲ ਆਗੂ ਸਾਹਿਬਾਨ ਚੱਲਦੇ ਨੇ ਜਾਂ ਫਿਰ ਕਿਸਾਨ ਚੱਲਦੇ ਨੇ, ਮੈਨੂੰ ਲੱਗਦਾ ਕਿਤੇ ਨਾ ਕਿਤੇ ਫਰਕ ਤਾਂ ਪਵੇਗਾ।
ਨਹੀਂ, ਉਹ ਤਾਂ ਫਰਕ ਤਾਂ ਪੈ ਹੀ ਰਿਹਾ। ਮੈਂ ਕਹਿੰਦਾ ਜੋਗਿੰਦਰ ਸਿੰਘ ਉਗਰਾਹਾਂ ਵੱਡੇ ਲੀਡਰ ਹੈ, ਅੱਜ ਉਹ ਆਪਣੇ ਮੂੰਹੋਂ ਕਹਿ ਰਿਹਾ ਕਿ ਸਾਨੂੰ ਗ੍ਰਿਫਤਾਰੀ ਦਾ ਡਰ ਹੈ। ਵੀ ਦੱਸੋ, ਬੇਸ਼ੱਕ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਅੱਜ ਕਹਿਤਾ ਦੁਪਹਿਰ ਤੋਂ ਬਾਅਦ ਕਿ ਕੋਈ ਗ੍ਰਿਫਤਾਰੀ ਨਹੀਂ ਆਈ ਹੋਊਗੀ, ਅਸੀਂ ਵਿਸ਼ਵਾਸ ਦਿਵਾਉਂਦੇ ਹਾਂ, ਪਰ ਉਹਨਾਂ ਨੇ ਜੇ ਮੂੰਹੋਂ ਕਿਹਾ ਜੋਗਿੰਦਰ ਸਿੰਘ ਉਗਰਾਹਾਂ ਨੇ ਡਰ ਤਾਂ ਹੈ।
ਠੀਕ ਹੈ।
ਕੱਲ ਬਾਰਡਰ ਦੇ ਉੱਪਰ ਜੋ ਸ਼ੰਭੂ ਦੇ ਉੱਪਰ ਆਪਾਂ ਕਵਰੇਜ ਕਰ ਰਹੇ ਸੀ, ਕਿੰਨੇ ਲੀਡਰਾਂ ਨੂੰ ਆਪਾਂ ਕਿਹਾ ਵੀ ਤੁਸੀਂ ਬੋਲੋ, ਠੀਕ ਹੈ, ਉਹ ਬੇਸ਼ੱਕ ਵੱਡੇ ਲੀਡਰ ਨਹੀਂ ਸੀ, ਪਰ ਜੇਕਰ ਤਾਂ ਜਦੋਂ ਪਹਿਲਾ ਮੋਰਚਾ ਸੀ ਉਹ ਤਾਂ ਸਾਰੇ ਕਿਸਾਨ ਆਗੂ ਕਹਿੰਦੇ ਸੀ ਮੈਂ ਵੀ ਲੀਡਰ, ਮੈਂ ਵੀ ਲੀਡਰ, ਠੀਕ ਹੈ, ਮੈਂ ਵੀ ਬੋਲਣਾ, ਪਰ ਕੱਲ ਕੋਈ ਮੂੰਹੋਂ ਬੋਲਿਆ ਹੀ ਨਹੀਂਗਾ।
ਹਾਂ, ਬੋਲ ਨਹੀਂ ਬੋਲੇ, ਬਿਲਕੁਲ ਠੀਕ ਹੈ। ਹਾਂ ਵੀ ਮੈਂ ਵੀ ਕਿਸਾਨ ਹਾਂ, ਮੈਂ ਵੀ ਕਿਸਾਨ ਹਾਂ। ਠੀਕ ਹੈ।
ਮੈਂ ਘੱਟੋ ਘੱਟ 15 ਕਿਸਾਨਾਂ ਨੂੰ ਇਹ ਗੱਲ ਕਹੀ ਹੈ, ਉਹਨਾਂ ਦੇ ਅੱਗੇ ਮਾਈਕ ਲਾਏ ਕੇ ਤੁਸੀਂ ਬੋਲੋ ਤੁਹਾਡੇ ਮੋਰਚੇ ਬਾਰੇ, ਉਹ ਕਹਿੰਦੇ ਨਹੀਂ ਅਸੀਂ ਕੁਝ ਨਹੀਂ ਕਹਿਣਾ। ਜਿਹੜੇ ਨੇੜੇ ਨੇੜੇ ਵਾਲੇ ਕਿਸਾਨ ਆ ਉਹਨਾਂ 'ਚ ਵੀ ਕੋਈ ਬੋਲਣ ਲਈ ਤਿਆਰ ਨਹੀਂ ਸੀਗਾ। ਮੈਂ 25-30 ਕਿਸਾਨਾਂ ਨੂੰ ਪੁੱਛਿਆ, ਪਰ ਜੋ ਇੱਕ ਜਾਂ ਦੋ ਬੋਲਣ ਲਈ ਤਿਆਰ ਹੋਏ ਸਿਰਫ। ਤਾਂ ਇਸ ਕਰਕੇ ਸਰਕਾਰਾਂ ਦੇ ਅੱਗੇ ਕੋਈ ਨਹੀਂ ਖੜ ਸਕਦਾ। ਸਰਕਾਰ ਚਾਹੇ ਤਾਂ 5 ਮਿੰਟ ਜਿਹੜਾ ਮਰਜ਼ੀ ਫੈਸਲਾ ਲੈ ਸਕਦੀ ਹੈ। ਹਾਂ, ਡਰ ਜ਼ਰੂਰ ਹੈ ਔਰ ਇਸ ਚੀਜ਼ ਦਾ ਫਰਕ ਜ਼ਰੂਰ ਪਊਗਾ। ਔਰ ਸੰਘਰਸ਼, ਜਿਵੇਂ ਆਪਾਂ ਕੱਲ੍ਹ ਵੀ ਇਹ ਗੱਲ ਕਹੀ ਸੀ, ਸੰਘਰਸ਼ ਇੰਨੀ ਜਲਦੀ ਨਹੀਂ ਬਣਦੇ, ਸੰਘਰਸ਼ ਬਣਨ ਨੂੰ ਬਹੁਤ ਵੱਡਾ ਟਾਈਮ ਲੱਗਦਾ। ਜਿਹੜੇ ਇਹ ਵੱਡੀਆਂ ਮੂਵਮੈਂਟ ਹੁੰਦੀਆਂ ਨੇ, ਮੂਵਮੈਂਟ ਨੂੰ ਬਹੁਤ ਸਮਾਂ ਲੱਗਦਾ। ਹੁਣ ਮੂਵਮੈਂਟ ਜਿਹੜੀ ਹੈਗੀ ਆ ਥੋੜ੍ਹੀ ਜਿਹੀ ਢਿੱਲੀ ਪਈ ਲੱਗਦੀ ਹੈ ਪੰਜਾਬ ਦੇ ਵਿੱਚ, ਔਰ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਵੀ ਵੱਡੀ ਢਾਹ ਲੱਗੇਗੀ।
ਠੀਕ ਹੈ ਰੁਪਾਣਾ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਬਿਲਕੁਲ ਅਸੀਂ ਅੱਜ ਖਾਸ ਤੌਰ ਤੇ ਬੋਲਦਾ ਪੰਜਾਬ ਦੇ ਵਿੱਚ ਜਿਹੜੀ ਪੰਜਾਬ ਦੇ ਮੁੱਖ ਮੰਤਰੀ ਨੇ ਕਿਸਾਨਾਂ ਦੇ ਨਾਲ ਮੀਟਿੰਗ ਬੁਲਾਈ ਸੀ, ਤਾਂ ਉਹਦੇ ਮੀਟਿੰਗ ਦੇ ਵਿੱਚ ਕਿਹੜੇ ਕਿਹੜੇ ਆਗੂ ਸਾਹਿਬਾਨ ਪਹੁੰਚੇ ਨੇ, ਮੀਟਿੰਗ ਦਾ ਮਕਸਦ ਕੀ ਸੀ, ਮੀਟਿੰਗ ਦਾ ਸਿੱਟਾ ਕੀ ਨਿਕਲਿਆ, ਉਹ ਸਾਰਾ ਜਿਹੜਾ ਨਿਚੋੜ ਅਸੀਂ ਬੋਲਦਾ ਪੰਜਾਬ ਦੇ ਵਿੱਚ ਜਿਹੜਾ ਤੁਹਾਨੂੰ ਸਾਂਝਾ ਕੀਤਾ। ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਮੁੱਦੇ ਨੂੰ ਲੈ ਕੇ ਵਿਸ਼ੇਸ਼ ਗੱਲਬਾਤ ਕਰਾਂਗੇ। ਮੈਨੂੰ ਤੇ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ। ਧੰਨਵਾਦ।
For all your immigration family law needs, call or scan QR code to contact us. Rodis Inc. Million Miles with Smile or scan QR code to contact us. Flying Bird Truck Repair, trust we build in truck repair or scan QR code to contact us. The Masala Twist, Oxnard Fine Authentic Indian Cuisine or scan QR code to contact us. Pizza Twist, Taste with Twist, order today, call or visit website or scan QR code to contact us. New India Market or scan QR code to contact us. Dhaba Indian Cuisine, Tracy, find authentic Indian cuisine in Tracy or scan QR code to contact us. Bila Market, scan QR code to contact us. Simi Valley Family Dental Office or scan QR code to contact us. Samra produce largest variety of Indian vegetables and fruits in the USA. Scan this QR code to contact us. Mountain Mike Pizza, scan this QR code to contact us. Appa Kadahi made and served with love. Scan this QR code to contact us.
Krishan Kumar Covered California Certified Agency Manager who can help you, your family and your small business with health insurance. Call at 1-877-830-3270 or scan QR code to call or text.